ਸਰਦੂਲਗੜ੍ਹ ਦੇ ਵਿੱਚ ਖੜੇ ਆ, ਜਿੱਥੇ ਤਕਰੀਬਨ ਢਾਈ ਤੋਂ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਉਹ ਖੜਾ ਹੋਇਆ ਹੈ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ।
ਪ੍ਰਸ਼ਾਸਨ ਕੋਲੇ ਕੁਛ ਨਹੀਂਗਾ, ਖਾਲੀ ਗੱਲਾਂ ਨੇ, ਜਿੰਨੀਆਂ ਮਰਜ਼ੀ ਮਰਾ ਲਓ। ਇੱਕ ਆ ਭਾਈ ਸਾਹਿਬ ਖੜੇ, ਸਾਰਾ ਮਕਾਨ ਇਹਨਾਂ ਦਾ ਪਾੜ ਗਿਆ, ਸਾਡਾ ਪਾਟਿਆ ਪਿਆ, ਇੱਧਰ ਖੜੇ ਸਾਰੇ ਪਾੜ ਗਏ। ਪ੍ਰਸ਼ਾਸਨ ਜਮਾ ਸੁੱਤਾ ਪਿਆ। ਭਗਵੰਤ ਮਾਨ ਗੱਲਾਂ ਮਾਰੀ ਜਾਂਦਾ, ਇਹ ਇੱਥੇ ਗੱਲਾਂ ਮਾਰੀ ਜਾਂਦੇ ਨੇ।
ਹੋ ਗਏ ਪੰਜ ਛੇ ਦਿਨ ਹੋ ਗਏ ਜੀ। ਰਾਤ ਨੂੰ ਵੀ ਬਹੁਤ ਪਾਣੀ ਆ ਜਾਂਦਾ ਗਾ, ਰਾਤ ਵੀ ਸਾਰੀ ਬੈਠ ਕੇ ਵੀ ਐਂ ਰਾਤ ਲੰਘਾਉਣੀ ਪੈਂਦੀ।
ਸਾਰੇ ਘਰ ਟੁੱਟੇ ਪਏ ਆ, ਠੀਕ ਹੈ। ਜਿਨ੍ਹਾਂ ਦੀ ਕੀਮਤ ਵੀਹ ਵੀਹ ਲੱਖ ਸੀਗੀ, ਚਵਾਨੀ ਵੀ ਨਹੀਂ ਰਹੀ ਉਹਨਾਂ ਦੀ ਕੀਮਤ। ਆਹ ਸਾਰੇ ਘਰ ਟੁੱਟ ਗਏ। ਕੋਈ ਮਰਜ਼ੀ ਤੁਸੀਂ ਸੱਤ ਨੰਬਰ ਵਾਰਡ ਦਾ ਕੋਈ ਮਰਜ਼ੀ ਘਰ ਦੇਖ ਲਓ, ਹਰੇਕ ਘਰ ਦੇ ਵਿੱਚ ਤਰੇੜਾਂ ਆ ਰਹੀਆਂ ਨੇ ਆਹ।
ਸਾਰੀਆਂ ਸਾਡੀਆਂ ਟੈਲਾਂ ਪਾਟ ਗਈਆਂ, ਸਾਰੀਆਂ ਸਾਡੀਆਂ ਛੱਤਾਂ ਪਾਟ ਗਈਆਂ। ਨਾ ਹੁਣ ਆਪਦੇ ਕੋਲ ਕੁਛ ਹੈਗਾ ਵੀ ਜਿਹੜਾ ਕਰ ਲਾਂਗੇ।
ਇੱਧਰ ਆ ਕੇ ਦੇਖਣ ਨਾ ਵੀ ਕੀ ਹਾਲਾਤ ਨੇ। ਘੱਗਰ ਤੋਂ ਲੇਵਲ ਦੇਖ ਕੇ ਨਾ ਮੁੜਨ, ਪਿੱਛੋਂ ਦੱਸ ਦਿੰਦੇ ਆ ਜੀ ਇੰਨਾ ਹੋ ਗਿਆ, ਇੰਨਾ ਹੋ ਗਿਆ, ਇੰਨੀ ਉਤਰ ਗਈ। ਜਿਹੜੀ ਆਹ ਨਾਲੀ ਦਾ ਸਾਨੂੰ ਘੱਗਰ ਮਾਰ ਜਦੋਂ ਮਾਰੂ ਮਾਰੂ ਸਾਨੂੰ ਮੀਂਹ ਮਾਰੂ ਪਹਿਲਾਂ।
ਇਹ ਹੁਣ ਅੱਜ ਕਹਿੰਦੇ ਹੱਡੀ ਕਰੈਂਕ ਹੋ ਗਈ। ਹੁਣ ਦਵਾਈ ਲਈਏ ਕਿੱਥੋਂ ਕੁ ਖਾਈਏ, ਕਿੱਥੋਂ ਕੁਛ ਕਰੀਏ।
ਕੋਈ ਇੱਧਰ ਸੁਣਾਈ ਨਹੀਂ ਹੋ ਰਹੀ। ਇੱਧਰ ਜਿਹੜੇ ਲੀਡਰ ਆਉਂਦੇ ਨੇ, ਉਹ ਫੋਟੋਆਂ ਖਿਚਾਈਆਂ, ਆਪਣਾ ਨਾਲ ਦੇ ਨਾਲ ਬਾਹਰ ਦੀ ਬਾਹਰ ਨਿਕਲ ਜਾਂਦੇ ਨੇ।
ਐਸਡੀਐਮ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੱਤ ਨੰਬਰ ਵਾਰਡ ਆ, ਚਾਰ ਦਿਨਾਂ ਤੋਂ ਬੰਦ ਆ ਜਨਾਬ।
ਕੋਈ ਗੱਲ ਨਹੀਂ, ਨੋਟ ਕਰਾਤਾ ਨਾ, ਮੈਂ ਕਹਿ ਦਿੰਦਾ ਹੁਣ।
ਐਸਡੀਐਮ ਸਾਹਿਬ ਸਿਰਫ ਇਹੀ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ, ਨੋਟ ਕਰਵਾ ਦਿੰਨੇ ਆ। ਨੋਟ ਕਰਵਾਉਣ ਦਾ ਉਹਨਾਂ ਨੇ ਇੱਕ ਭਰੋਸਾ ਦਿੱਤਾ ਹੈ, ਪਰ ਇਹ ਚਾਹੀਦਾ ਸੀ ਕਿ ਇਹ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਚਾਰ ਦਿਨ ਪਹਿਲਾਂ ਆਉਣੇ ਚਾਹੀਦੇ ਸੀ, ਆਏ ਕਿਉਂ ਨਹੀਂ? ਇੱਕ ਵੱਡਾ ਸਵਾਲ ਹੈ।
ਇਹ ਤਾਂ ਸਾਡੇ ਇੱਕ ਐਮਸੀ ਆ, ਉਹ ਕੱਪੜੇ ਲਾ ਕੇ ਨਾਲੀ ਛਾਲ ਮਾਰਦਾ, ਇੱਕ ਪੱਖਾ ਤਾਂ ਲਿਆਂਦਾ ਇਹਨਾਂ ਨੇ। ਨਹੀਂ ਇਹਨਾਂ ਦਾ ਤਾਂ ਮੈਨੂੰ ਲੱਗਦਾ ਸਾਰਾ ਸਰਦੂਲਗੜ੍ਹ ਹੀ ਡੁਬਾਉਂਦੇ ਇਹ, ਜਿਹੜਾ ਇਹਨਾਂ ਦਾ ਹਾਲ ਸੀ।
ਤੁਸੀਂ ਦੇਖ ਸਕਦੇ ਹੋ ਵਾਰਡ ਨੰਬਰ ਸੱਤ ਸਰਦੂਲਗੜ੍ਹ ਦੇ ਵਿੱਚ ਖੜੇ ਆ, ਜਿੱਥੇ ਇੱਕ ਵਾਰ ਹਾਲਾਤ ਵਿਖਾਈਏ। ਇੱਥੇ ਤਕਰੀਬਨ ਢਾਈ ਤੋਂ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਉਹ ਖੜਾ ਹੋਇਆ ਹੈ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਹਾਲਾਂਕਿ ਅਜੇ ਤੱਕ ਘੱਗਰ ਦਾ ਪ੍ਰਕੋਪ ਜਿਹੜਾ ਹੈ ਉਹ ਅਜੇ ਤੱਕ ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਘੱਗਰ ਤਾਂ ਅਜੇ ਉੱਨੀ ਫੁੱਟ ਤੇ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਹਾਲਾਤ ਜਿਹੜੇ ਆ ਇੱਥੋਂ ਦੇ ਕਿੰਨਾ ਬੱਤਰ ਹੋਏ ਪਏ ਆ, ਕਿਉਂਕਿ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੱਡੀ ਘਾਟ ਹੈ, ਵੱਡੀ ਕਮੀ ਹੈ। ਪਹਿਲਾਂ ਇੱਥੇ ਪੁਖਤਾ ਪ੍ਰਬੰਧ ਕੋਈ ਕੀਤੇ ਹੁੰਦੇ ਤਾਂ ਸ਼ਾਇਦ ਇਹਨਾਂ ਲੋਕਾਂ ਦੇ ਘਰ ਬਚ ਜਾਂਦੇ। ਘਰ ਪਾਟੇ ਹੋਏ ਨੇ, ਡਿੱਗਣ ਨੂੰ ਤਿਆਰ ਨੇ। ਉਹ ਲੋਕ ਸਾਡੇ ਨਾਲ ਵੀ ਇੱਥੇ ਖੜੇ ਆ। ਬਾਈ ਹੁਣੀ, ਬਾਈ ਕੀ ਨਾਂ ਤੁਹਾਡਾ?
ਹੈਪੀ ਹੈ ਜੀ।
ਬਾਈ, ਕਿਵੇਂ ਦੇ ਹਾਲਾਤ ਆ ਘਰੇ?
ਹਾਲਾਤ ਬਹੁਤ ਬੁਰੇ ਆ ਜੀ। ਪੰਜ ਦਿਨ ਹੋ ਗਏ ਇੱਥੇ ਪਾਣੀ ਜਦੋਂ ਉਤਰਦਾ ਤੇ ਬਸ ਮਾੜਾ ਮੋਟਾ ਉਤਰਦਾ, ਦਸ ਮਿੰਟ ਮੀਂਹ ਪੈ ਜੇ ਫਿਰ ਓਡੇ ਉਹੀ ਹਾਲ ਹੋ ਜਾਂਦਾ।
ਨਹੀਂ ਬਾਈ, ਜਦੋਂ ਇੱਥੇ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਆਇਆ ਸੀ ਉਦੋਂ ਵੀ ਆਹ ਹਾਲਾਤ ਸੀ?
ਹਾਂਜੀ, ਉਦੋਂ ਤਾਂ ਇੱਥੇ ਪਾਣੀ ਹੈ ਨਹੀਂ ਸੀ ਜੀ, ਆਸੇ ਪਾਸੇ ਸਾਰੇ ਕਿਤੇ ਪਾਣੀ ਸੀ, ਇੱਥੇ ਕੋਈ ਪਾਣੀ ਨਹੀਂ ਸੀ।
ਅੱਛਾ। ਹੂੰ
ਇੱਥੇ ਨਾਲੀ ਦਾ ਤਾਂ ਕੋਈ ਖਤਰਾ ਹੀ ਨਹੀਂ ਜੀ ਹਜੇ, ਜਿਹੜਾ ਸਾਨੂੰ ਪਹਿਲਾਂ ਹੀ ਖਤਰਾ ਬਣਾ ਗਿਆ ਨਾਲੀ ਦਾ।
ਹੂੰ ਬਿਲਕੁਲ।
ਹਾਂਜੀ,
ਤੁਸੀਂ ਕੋਈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਆਖਿਆ ਨਹੀਂਗਾ?
ਅਸੀਂ ਤਾਂ ਆਖਿਆ ਸੀਗਾ ਜੀ, ਮੰਨ ਕੇ ਚਲੋ ਜਿਹੜੇ ਐਮ ਸੀ ਉਹਨਾਂ ਨੂੰ ਕਿਹਾ ਸੀਗਾ ਵੀ ਇਹਦਾ ਹੱਲ ਕਰਿਆ ਜਾਏ ਪਾਣੀ ਦਾ ਜੀ।
ਹੂੰ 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 ਹੂੰ
ਹੁਣ ਲੋਕਾਂ ਦੇ ਘਰ ਡੁੱਬ ਗਏ ਜੀ, ਛੱਤਾਂ ਤਰੇੜਾਂ ਆ ਗਈਆਂ ਜੀ, ਬਹੁਤ ਬੁਰਾ ਹਾਲ ਆ ਜੀ। ਮੰਨ ਕੇ ਚਲੋ ਹੁਣ ਤੁਸੀਂ ਦੇਖੇ ਉਹਨਾਂ ਦੇ ਕਿੰਨੀ ਦਿੱਕਤ ਹੈ ਜੀ।
ਜਿੰਨਾ ਪ੍ਰਬੰਧ ਜੀ ਪਹਿਲਾਂ ਚਾਹੀਦਾ ਸੀ ਉਹਨਾਂ ਇਹਨਾਂ ਨੇ ਕਰਿਆ ਨਹੀਂ ਜੀ।
ਹੂੰ
ਵੀ ਪਾਣੀ ਇੰਨਾ ਆਊਗਾ, ਸਭ ਪਤਾ ਵੀ ਇੱਥੇ ਸਾਰਾ ਸ਼ਹਿਰ ਦਾ ਪਾਣੀ ਆਉਂਦਾ ਉਹਨਾਂ, ਪਰ ਇਹਨਾਂ ਕੋਲ ਕੋਈ ਪ੍ਰਬੰਧ ਨਹੀਂ ਸੀ। ਪਹਿਲਾਂ ਇੱਕ ਬਰਮਾ ਸੀਗਾ ਜੀ, ਕੱਲ੍ਹ ਇੱਕ ਬਰਮਾ ਹੋਰ ਲਾਇਆ, ਉਹ ਵੀ ਧੱਕੇ ਧੁੱਕੇ ਨਾਲ ਉੱਥੇ ਲੜ ਲੁੜ ਕੇ ਮਸਾਂ ਲਾ ਉਹ ਵੀ ਮੰਗਾਇਆ ਜੀ।
ਹੂੰ ਬਿਲਕੁਲ। ਅੱਜ ਜਿਹੜਾ ਹੈ, ਅੱਜ ਇਹਨਾਂ ਨੇ ਦੱਸਿਆ ਕਿ ਉੱਥੇ ਵਰਮਾ ਲਾਇਆ। ਇਹ ਤਾਂ ਉਹੀ ਗੱਲ, ਬੂਹੇ ਬੈਠੀ ਜਨ ਵਿੰਨੋ ਕੁੜੀ ਦੇ ਕੰਨ। ਕਾਰਨ ਕੀ ਹੈ? ਇਹ ਜਿਹੜੇ ਇੱਥੋਂ ਦੇ ਸਰਕਾਰ ਦੇ ਨੁਮਾਇੰਦੇ ਆ, ਇੱਥੋਂ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ, ਉਹ ਕਿਉਂ ਨਹੀਂ ਸਾਰ ਲੈਂਦੇ? ਇੱਕ ਵੱਡਾ ਸਵਾਲ ਵੀ ਹੈ। ਇੱਕ ਵਾਰ ਇੱਧਰ ਜਿਹੜੇ ਘਰਾਂ ਦੇ ਵਿੱਚ ਨੁਕਸਾਨ ਹੋਇਆ ਉਹ ਵੀ ਤੁਹਾਨੂੰ ਵਿਖਾਉਨੇ ਆ। ਆਓ ਇੱਕ ਵਾਰ ਅੰਦਰ ਚੱਲਦੇ ਆ। ਦੇਖ ਸਕਦੇ ਹੋ ਇਸ ਮੀਂਹ ਦੇ ਪਾਣੀ ਨੇ ਇੱਥੇ ਕਿੰਨਾ ਜਿਹੜਾ ਹੈ ਉਹ ਨੁਕਸਾਨ ਕਰ ਦਿੱਤਾ। ਇਸ ਘਰ ਦੀਆਂ ਕੰਧਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਪਾੜ ਪਏ ਹੋਏ ਨੇ, ਕਿੰਨੀਆਂ ਤਰੇੜਾਂ ਪਈਆਂ ਤੇ ਇੱਧਰ ਫਰਸ਼ ਬੈਠਿਆ ਹੋਇਆ। ਇਹ ਸਿਰਫ ਤੇ ਸਿਰਫ ਅਜੇ ਮੀਂਹ ਦੇ ਪਾਣੀ ਦੇ ਨਾਲ ਹੈ। ਜਦੋਂ ਜੇਕਰ ਰੱਬ ਨਾ ਕਰੇ ਇੱਥੇ ਘੱਗਰ ਆਪਦੇ ਉਫਾਨ ਤੇ ਆਉਂਦੀ ਹੈ, ਘੱਗਰ ਕਿੰਨੀ ਤਬਾਹੀ ਮਚਾਵੇਗੀ। ਕਿਉਂਕਿ ਜੇਕਰ ਪ੍ਰਸ਼ਾਸਨਿਕ ਅਧਿਕਾਰੀ ਅਜੇ ਤੱਕ ਇੱਥੇ ਅਜੇ ਤੱਕ ਇੱਥੇ ਆ ਕੇ ਜੇ ਇਸ ਪਾਣੀ ਨੂੰ, ਇਹ ਮੀਂਹ ਦੇ ਪਾਣੀ ਨੂੰ ਨਹੀਂ ਕੰਟਰੋਲ ਕਰ ਸਕਦੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਇਹ ਵੱਡਾ ਸਵਾਲ ਵੀ ਹੈ ਪ੍ਰਸ਼ਾਸਨ ਤੇ ਸਰਕਾਰਾਂ ਦੇ ਅੱਗੇ।
ਕਮਰਿਆਂ ਵਿੱਚ ਵੀ ਦਿਖਾ ਦਿਓ ਬਾਈ।
ਦੇਖੋ ਘਰ ਦੇ ਹਾਲਾਤ ਜਿਹੜੇ ਆ ਤੁਸੀਂ ਆਪ ਦੇਖ ਸਕਦੇ ਹੋ। ਇਹ ਸਿਰਫ ਮੀਂਹ ਦਾ ਪਾਣੀ ਹੈ। ਮੀਂਹ ਦੇ ਪਾਣੀ ਦੇ ਨਾਲ ਇੰਨਾ ਬੁਰਾ ਹਾਲ ਹੈ। ਜੇਕਰ ਘੱਗਰ ਜੇਕਰ ਉਫਾਨ ਤੇ ਆਉਂਦੀ ਹੈ, ਜੇਕਰ ਘੱਗਰ ਦਾ ਪਾਣੀ ਇਸ ਘਰਾਂ ਦੇ ਵਿੱਚ ਆਉਂਦਾ ਤਾਂ ਫੇਰ ਪ੍ਰਸ਼ਾਸਨ ਦਾ ਕੀ ਹਾਲ ਹੋਊਗਾ? ਕਿਉਂਕਿ ਇੱਥੋਂ ਪਤਾ ਲੱਗਦਾ ਹੈ ਕਿ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਆ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਤੁਸੀਂ ਦੇਖ ਸਕਦੇ ਹੋ ਇਸ ਘਰ ਦੇ ਹਾਲਾਤ, ਇਸ ਘਰ ਦੇ ਹਾਲਾਤ ਜਿਹੜੇ ਹੈ, ਇਹਦੇ ਵਿੱਚ ਜਿਹੜਾ ਜਿੰਨਾ ਵੀ ਇਹਨਾਂ ਦਾ ਫਰਨੀਚਰ ਵਗੈਰਾ ਉਹ ਡੁੱਬਿਆ ਹੋਇਆ। ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਤਕਰੀਬਨ ਡੇਢ ਡੇਢ ਦੋ ਦੋ ਫੁੱਟ ਪਾਣੀ ਭਰਿਆ ਹੋਇਆ।
ਇਹ ਜੀ ਸਾਨੂੰ ਅੱਜ ਹੋ ਗਏ ਪੰਜ ਛੇ ਦਿਨ ਹੋ ਗਏ ਜੀ। ਰਾਤ ਨੂੰ ਵੀ ਬਹੁਤ ਪਾਣੀ ਆ ਜਾਂਦਾ ਗਾ, ਰਾਤ ਵੀ ਸਾਰੀ ਬੈਠ ਕੇ ਵੀ ਐਂ ਰਾਤ ਲੰਘਾਉਣੀ ਪੈਂਦੀ ਹੈ। ਮਤਲਬ ਮਕਾਨ ਹੈਗਾ, ਗਹਿਣੇ ਲੱਤਾ ਹੋਇਆ ਸੀ ਜੀ। ਉਹ ਕਹਿੰਦੇ ਵੀ ਇਹੀ ਗੱਲ ਆ ਗਈ ਵੀ ਪਾਣੀ ਕਿਸੇ ਪਾਸੇ ਦੇਖ ਵੀ ਕਰੋਸ ਤਾਂ ਹੁੰਦਾ, ਮਤਲਬ ਹੌਲੀ ਹੌਲੀ ਕੱਢਦੇ ਹੈਗੇ ਪਾਣੀ, ਵੀ ਨਾਲੀ ਦੇ ਵਿੱਚ ਪਾ ਦਿੰਦੇ ਨੇਗੇ ਅਤੇ ਵੀ ਲੱਗੇ ਹੋਇਆ ਟਰੈਕਟਰ, ਦੇਖੋ ਹੌਲੀ ਹੌਲੀ ਜਾਂਦਾ ਪਾਣੀ, ਪਰ ਜਾਂਦਾ ਰੋ ਰੋਜ਼ ਜ਼ਿਆਦਾ ਹੀ ਜਾਂਦਾ ਗਾ। ਜਦੋਂ ਮੀਂਹ ਪੈ ਜਾਂਦਾ ਉਹਦੀ ਫੇਰ ਇੱਦਾਂ ਹੀ ਆ ਜਾਂਦਾ।
ਹਾਂਜੀ।
ਨਹੀਂ, ਇੱਥੇ ਕੋਈ ਕਿਸੇ ਅਧਿਕਾਰੀ ਨੇ ਗੇੜਾ ਨਹੀਂ ਮਾਰਿਆ ਜਾਂ ਤੁਹਾਨੂੰ?
ਨਾ ਜੀ, ਕਿਸੇ ਨੇ ਨਹੀਂ ਮਾਰਿਆ ਜੀ ਅਜੇ ਤੱਕ।
ਕੰਮ ਕਾਰ ਅ, ਕਮਾਈ ਦਾ ਸਾਧਨ ਕੀ ਆ?
ਨਹੀਂ ਜੀ, ਸਾਰੇ ਘਰੇ ਬੈਠੇ ਨੇ ਜੀ, ਕੋਈ ਕੰਮ ਕਾਰ ਨਹੀਂ ਚੱਲੀ ਜਾਂਦਾ, ਬਿਲਕੁਲ ਵਿਹਲੇ ਹੈਗੇ ਜੀ। ਆਹ ਤੁਹਾਡੇ ਸਾਹਮਣੇ ਹੀ ਖੜੇ ਨੇਗੇ ਅਤੇ ਉਨੇ ਦਿਨ ਹੀ ਹੋ ਗਏ, ਜਿੰਨੇ ਦਿਨ ਮੀਂਹ ਪੈਂਦੇ ਹੋ ਗਏ ਜੀ, ਉਨੇ ਦਿਨ ਹੀ ਹੋ ਗਏ ਜੀ, ਘਰੇ ਬੈਠੇ ਨੇਗੇ ਸਾਰੇ ਜਣੇ।
ਹੂੰ ਕੀ ਕੀ ਕਹਿ ਰਹੇ ਹੋ?
ਜਵਾਕ ਸਾਰੇ ਹੀ ਘਰੇ ਬੈਠੇ ਨੇ ਬਾਈ, ਕੁਛ ਨਹੀਂ ਕਮਾਈ ਦਾ ਸਾਧਨ ਹੈ ਨਹੀਂ ਕੋਈ ਵੀ।
ਹੂੰ ਆ ਆ ਪੈਰ ਤੇ ਕੀ ਹੋ ਗਿਆ ਮਾਤਾ ਜੀ?
ਇਹ ਉੱਪਰ ਚੜ੍ਹਦੀ ਸੀ ਪੌੜੀਆਂ ਤੇ ਸੱਟ ਵੱਜ ਗਈ।
ਇਹ ਤਿਲਕ ਗਏ ਜੀ ਪਾਣੀ 'ਚੋਂ।
ਇਹ ਅ- ਅੱਜ ਅੱਜ ਦੀ ਗੱਲ?
ਨਹੀਂ, ਪੰਜ ਛੇ ਦਿਨ ਹੋ ਗਏ ਇਹਨੂੰ ਸੱਟ ਨੂੰ।
ਮੀਂਹ ਤੋਂ ਬਾਅਦ ਹੀ ਹੈ?
ਹਾਂਜੀ।
ਹਾਂ, ਮੀਂਹ ਤੋਂ ਬਾਅਦ ਹੀ ਹੋਇਆ ਇਹ। ਹੁਣ ਅੱਜ ਕਹਿੰਦੇ ਹੱਡੀ ਕਰੈਂਕ ਹੋ ਗਈ। ਹੁਣ ਦਵਾਈ ਲਈਏ ਕਿੱਥੋਂ ਕੁ ਖਾਈਏ, ਕਿੱਥੋਂ ਕੁਛ ਕਰੀਏ, ਕੁਛ ਨਹੀਂ।
ਕਿਉਂਕਿ ਅੱਗੇ ਸ਼ਾਇਦ ਇਧਰਲੇ ਪਾਸੇ ਖਾਲਾ, ਇੱਥੇ ਕੀ ਪੌੜੀਆਂ ਬ੍ਰਦਰ?
ਬਾਈ ਜੀ, ਪੌੜੀਆਂ ਇੱਥੇ ਹੀ ਆਹ।
ਓਕੇ।
ਪਾਣੀ ਤਾਂ ਅ, ਸਾਰੇ ਘਰ ਦੇ ਵਿੱਚ ਫਿਰ ਗਿਆ ਪਾਣੀ, ਕਮਰੇ ਕਮਰੇ 'ਚ ਪਾਣੀ ਹੋ ਗਿਆ ਆਹ।
ਹੂੰ
ਕ- ਪਰਸੋਂ ਰਾਤ ਦਾ ਚਾਰ ਵਜੇ ਸੁੱਤੇ ਆ, ਪਾਣੀ ਐਂ ਫਿਰੀ ਜਾਂਦਾ ਹੈਗਾ। ਅੱਜ ਥੱਲੋਂ ਪਾਣੀ ਆ ਗਿਆ, ਤਰੇੜਾਂ ਆ ਰਹੀਆਂ ਸਾਰੇ ਘਰ ਦੇ ਵਿੱਚ, ਆਹ ਪੂਰਾ ਪਾਣੀ ਹੋ ਗਿਆ। ਉੱਥੇ ਜਾ ਕੇ ਅਸੀਂ ਕਹਿ ਕੇ ਆਏ ਆ ਵੀ ਪੱਖੇ ਦਾ ਪ੍ਰਬੰਧ ਕਰੋ, ਰਾਤ ਨੂੰ ਉਹਨਾਂ ਕੋਲ ਪੱਖੇ ਦਾ ਪ੍ਰਬੰਧ ਨਹੀਂ ਹੋਇਆ।
ਹੂੰ
ਅੱਜ ਕੱਲ ਸਵੇਰੇ ਪੱਖੇ ਦਾ ਪ੍ਰਬੰਧ ਕੀਤਾ, ਚਲਾਇਆ ਪੱਖਾ। ਅੱਜ ਦੋ ਪੱਖੇ ਉੱਤੇ ਚੱਲੀ ਜਾਂਦੇ ਆ, ਬਟ ਜੋ ਸੀਵਰੇਜ ਦਾ ਪਾਣੀ ਨਿਕਲਦਾ ਗਾ, ਕਹਿੰਦੇ ਰੋੜਕੀ ਕੋਲੋਂ ਨਿਕਲਦਾ ਗਾ, ਉਹ ਬੰਦ ਪਿਆ ਗਾ। ਉੱਥੇ ਜਾ ਕੇ ਪੁੱਛਿਆ ਵੀ ਉਹ ਚਲਾਓ, ਕਹਿੰਦੇ ਚਲਾਉਂਦੇ ਆ, ਚਲਾਉਂਦੇ ਆ। ਤੇ ਜੋ ਆਸੇ-ਪਾਸੇ ਜੋ ਘਰ ਹੈਗੇ ਆ ਵਾਰਡ ਨੰਬਰ ਸੱਤ ਦੇ, ਸਾਰੇ ਘਰ ਟੁੱਟੇ ਪਏ ਆ, ਠੀਕ ਹੈ। ਜਿਨ੍ਹਾਂ ਦੀ ਕੀਮਤ ਵੀਹ ਵੀਹ ਲੱਖ ਸੀਗੀ, ਚਵਾਨੀ ਵੀ ਨਹੀਂ ਰਹੀ ਉਹਨਾਂ ਦੀ ਕੀਮਤ। ਆਹ ਸਾਰੇ ਘਰ ਟੁੱਟ ਗਏ। ਕੋਈ ਮਰਜ਼ੀ ਤੁਸੀਂ ਸੱਤ ਨੰਬਰ ਵਾਰਡ ਦਾ ਕੋਈ ਮਰਜ਼ੀ ਘਰ ਦੇਖ ਲਓ, ਹਰੇਕ ਘਰ ਦੇ ਵਿੱਚ ਤਰੇੜਾਂ ਆ ਰਹੀਆਂ ਨੇ। ਆਹ ਪ੍ਰਸ਼ਾਸਨ ਦਾ
ਤੇ ਕੀ ਜਦੋਂ ਪਹਿਲਾਂ ਅ, ਹੜ੍ਹਾਂ ਦੇ ਹਾਲਾਤ ਸੀ ਦੋ ਹਜ਼ਾਰ ਤੇਈ, ਉਦੋਂ ਵੀ ਇੱਥੇ ਪਾਣੀ ਸੀ?
ਉਦੋਂ ਕੋਈ ਪਾਣੀ ਨਹੀਂ ਸੀਗਾ ਉਦੋਂ ਆਹ, ਕਿਉਂ ਉਦੋਂ ਉਦੋਂ ਮੀਂਹ ਇੱਕ ਵਾਰੀ ਪਿਆ ਗਾ, ਠੀਕ ਹੈ। ਪ੍ਰਸ਼ਾਸਨ ਨੇ ਮੀਂਹ ਕੰਨੀ ਕੋਈ ਧਿਆਨ ਦਿੱਤਾ? ਮੀਂਹ ਇਸ ਵਾਰ ਪਏ ਆ, ਪ੍ਰਸ਼ਾਸਨ ਦਾ ਮੀਂਹ ਕੰਨੀ ਕੋਈ ਧਿਆਨ ਹੈ ਨਹੀਂ ਸੀਗਾ, ਤਾਂ ਕਰਕੇ ਇੱਧਰ ਕੋਈ ਉਹਨਾਂ ਨੇ ਪ੍ਰਬੰਧ ਨਹੀਂ ਕੀਤਾ। ਨਾਲੀ ਦੇ ਵਿੱਚ ਪਾਣੀ ਆਈ ਜਾਂਦਾ, ਸਾਰਾ ਪ੍ਰਸ਼ਾਸਨ ਉੱਧਰ ਲੱਗਿਆ ਖੜਾ ਗਾ, ਇੱਧਰ ਕੋਈ ਨਹੀਂ ਆਉਂਦਾ ਆਹ, ਠੀਕ ਹੈ।
ਹੂੰ ਤੇ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਸੇ ਨੂੰ ਆਖਿਆ ਵੀ ਸੀ, ਕੋਈ ਗੁਹਾਰ ਲਾਈ ਤੁਸੀਂ?
ਅਧਿਕਾਰੀ ਜੋ ਉੱਥੇ ਖੜੇ ਆ, ਸੇਵਾਦਾਰ ਖੜੇ ਆ, ਉਹਨਾਂ ਨੂੰ ਕਿਹਾ ਸੀਗਾ ਵੀ ਪਾਣੀ ਕਢਾਓ ਤੁਸੀਂ ਆ। ਹੁਣੀ ਮੈਂ ਜਾ ਕੇ ਦੋ ਵਜੇ ਤੋਂ ਮੀਂਹ ਪੈਣ ਲੱਗਿਆ, ਜਾ ਕੇ ਪਹਿਲਾਂ ਉੱਥੇ ਜਾ ਕੇ ਪੱਖਾ ਚਲਵਾ ਕੇ ਆਇਆ ਗਾ। ਪੱਖਾ ਚਲਵਾ ਕੇ ਆਇਆ, ਪਾਣੀ ਫਿਰ ਵੀ ਨਿਕਲਿਆ। ਫਿਰ ਉਹਨਾਂ ਨੂੰ ਕਿਹਾ ਵੀ ਰੋੜਕੀ ਵਾਲਾ ਤੁਸੀਂ ਉਹ ਖਲ- ਖਲਵਾਓ ਸੀਵਰੇਜ, ਕਹਿੰਦੇ ਖਲਾਉਂਦੇ ਆ, ਖਲਾਉਂਦੇ ਆ, ਖਲਾਉਂਦੇ ਆ, ਬਸ ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਆਹ ਜਦੋਂ ਪਾਣੀ ਇੱਥੋਂ ਖਾਲੀ ਹੋ ਗਿਆ, ਉਦੋਂ ਸਾਰੇ ਮੀਡੀਆ ਸਭ ਸਾਰੇ ਆਉਣਗੇ ਇੱਥੇ ਆ। ਤੁਹਾਡਾ ਧੰਨਵਾਦ ਤੁਸੀਂ ਇੱਥੇ ਆਏ ਹੋ ਆਹ, ਪਰ ਕੋਈ ਨਹੀਂ ਆਉਂਦਾ ਪਾਣੀ ਦੇ ਵਿੱਚ ਆਹ। ਜਦੋਂ ਪਾਣੀ ਇੱਥੋਂ ਖਾਲੀ ਹੋ ਗਿਆ, ਸਾਰੇ ਆ ਜਾਣਗੇ, ਸਾਰੇ ਐਮਐਲਏ ਆ ਜਾਣਗੇ, ਠੀਕ ਹੈ। ਉਹਦੇ ਬਾਅਦ ਕਿਸੇ ਨੇ ਨਹੀਂ ਆਉਣਾ ਆਹ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਨੇ। ਇੱਕ ਗੱਲ ਹੋਰ ਜ- ਜਿਹਦੇ ਤੋਂ ਜਾਣੂ ਕਰਵਾਈਏ ਕਿ ਘੱਗਰ ਹਾਲੇ ਤੱਕ ਉੱਨੀ ਫੁੱਟ ਤੇ ਚੱਲ ਰਹੀ ਹੈ ਤੇ ਇਹ ਉੱਨੀ ਫੁੱਟ ਤੋਂ ਚੌਵੀ ਫੁੱਟ ਜਿਹੜਾ ਸੀ ਪਿਛਲੀ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਘੱਗਰ ਦੇ ਪੁਲ ਤੋਂ ਲੰਘਦਾ ਸੀ, ਪਰ ਮੌਜੂਦਾ ਹਾਲਾਤ ਜਿੱਥੇ ਬਣੇ ਹੋਏ ਐ, ਪ੍ਰਸ਼ਾਸਨ ਤੇ ਸਰਕਾਰਾਂ ਉੱਥੇ ਧਿਆਨ ਕਿਉਂ ਨਹੀਂ ਦਿੰਦੀਆਂ? ਇੱਥੇ ਇੱਕ ਬਾਈ ਹੋਰ ਖੜੇ ਆ, ਕੀ ਕਹਿ ਰਹੇ ਸੀ, ਇੱਕ ਵਾਰੀ ਇਹਨਾਂ ਨਾਲ ਗੱਲ ਕਰਦੇ ਆ। ਪਾਣੀ ਦਾ ਲੈਵਲ ਦਿਖਾਈਏ ਤਾਂ ਪਾਣੀ ਤੁਸੀਂ ਦੇਖ ਸਕਦੇ ਹੋ, ਮੈਂ ਖੜਾ ਹਾਂ ਤੇ ਤਕਰੀਬਨ ਤਿੰਨ ਤਿੰਨ ਢਾਈ ਢਾਈ ਫੁੱਟ ਜਿਹੜਾ ਪਾਣੀ ਦੇ ਵਿੱਚ ਹੈ। ਉਸ ਤੋਂ ਬਾਅਦ ਬਾਈ ਜੀ ਕੀ ਕਹਿ ਰਹੇ ਸੀ ਤੁਸੀਂ?
ਬਾਈ ਅਸੀਂ ਤਾਂ ਇਹੀ ਕਹਿੰਦੇ ਆ ਵੀ ਪ੍ਰਸ਼ਾਸਨ ਦਾ ਕੋਈ ਇੰਤਜ਼ਾਮ ਨਹੀਂ। ਈਓ ਸਾਹਿਬ ਕੱਲ ਆਏ ਨੇ ਸ਼ਾਮ ਨੂੰ ਸਾਢੇ ਚਾਰ ਪੰਜ ਵਜੇ, ਜਦੋਂ ਸਾਰਾ ਪਾਣੀ ਸੁੱਕ ਗਿਆ। ਉਹ ਵੀ ਸਾਡੇ ਜ਼ਿਮੀਂਦਾਰਾਂ ਦੇ ਮੁੰਡਿਆਂ ਨੇ ਟਰੈਕਟਰ ਲਾਏ ਆ ਤਾਂ ਨਿਕਲਿਆ ਪਾਣੀ। ਪ੍ਰਸ਼ਾਸਨ ਕੋਲੇ ਕੁਛ ਨਹੀਂਗਾ, ਖਾਲੀ ਗੱਲਾਂ ਨੇ, ਜਿੰਨੀਆਂ ਮਰਜ਼ੀ ਮਰਾ ਲਓ। ਇੱਕ ਆ ਭਾਈ ਸਾਹਿਬ ਖੜੇ, ਸਾਰਾ ਮਕਾਨ ਇਹਨਾਂ ਦਾ ਪਾੜ ਗਿਆ, ਸਾਡਾ ਪਾਟਿਆ ਪਿਆ, ਇੱਧਰ ਖੜੇ ਸਾਰੇ ਪਾੜ ਗਏ। ਪ੍ਰਸ਼ਾਸਨ ਜਮਾ ਸੁੱਤਾ ਪਿਆ। ਭਗਵੰਤ ਮਾਨ ਗੱਲਾਂ ਮਾਰੀ ਜਾਂਦਾ, ਇਹ ਇੱਥੇ ਗੱਲਾਂ ਮਾਰੀ ਜਾਂਦੇ ਨੇ, ਇਹਨਾਂ ਦੀ ਕੋਈ ਨਹੀਂ ਸੁਣਦਾ।
ਨਹੀਂ, ਤੁਸੀਂ ਇੱਥੇ ਇਸੇ ਨੂੰ ਫੋਨ ਲਾਇਆ ਕਿ
ਸਾਰਿਆਂ ਨੂੰ ਕਹਿ ਕਹਿ ਕੇ ਦੇਖ ਲਿਆ ਜੀ। ਕੱਲ ਮੈਂ ਸਾਰਿਆਂ ਨਾਲ ਲੜਿਆ। ਇਹ ਤਾਂ ਸਾਡੇ ਇੱਕ ਐਮਸੀ ਆ, ਉਹ ਕੱਪੜੇ ਲਾ ਕੇ ਨਾਲੀ ਛਾਲ ਮਾਰਦਾ ਸੀ, ਇੱਕ ਪੱਖਾ ਤਾਂ ਲਿਆਂਦਾ ਇਹਨਾਂ ਨੇ। ਨਹੀਂ ਇਹਨਾਂ ਦਾ ਤਾਂ ਮੈਨੂੰ ਲੱਗਦਾ ਸਾਰਾ ਸਰਦੂਲਗੜ੍ਹ ਹੀ ਡੁਬਾਉਂਦੇ ਇਹ, ਜਿਹੜਾ ਇਹਨਾਂ ਦਾ ਹਾਲ ਸੀ।
ਤੁਸੀਂ
ਆਹ ਰਾਜੇ ਦੇਖੋ, ਸਾਡੀਆਂ ਪਾਈਪਾਂ ਦੇ ਵਿੱਚ ਪਾਣੀ ਵੜਿਆ ਹੋਇਆ, ਲਿਫਾਫੇ ਤੁੰਨੇ ਵੇ ਹੈਗੇ।
ਹੂੰ
ਤੇ ਇੱਧਰ ਤਾਂ ਇੱਧਰ ਤਾਂ ਸਾਡੇ ਉੱਤੇ ਸਾਰੀਆਂ ਸਾਡੀਆਂ ਟੈਲਾਂ ਪਾਟ ਗਈਆਂ, ਸਾਰੀਆਂ ਸਾਡੀਆਂ ਛੱਤਾਂ ਪਾਟ ਗਈਆਂ।
ਹੂੰ ਹੂੰ
ਵੀ ਮੈਂ ਤਾਂ ਇਹੀ ਕਹਿੰਦੀ, ਮੈਂ ਤਾਂ ਰੰਡੀ ਤੀਵੀਂ ਆ, ਮੇਰੇ ਤਾਂ ਸਿਰ ਤੇ ਕੋਈ ਬੰਦਾ ਨਹੀਂ ਹੈਗਾ, ਕੋਈ ਵੀ ਨਹੀਂ। ਮੈਂ ਤਾਂ ਆਪ ਹੀ ਮਾੜਾ ਮੋਟਾ ਉਹ ਕਰਦੀ ਹਾਂ ਵੀ ਨਾ ਹੁਣ ਆਪਦੇ ਕੋਲ ਕੁਛ ਹੈਗਾ ਵੀ ਜਿਹੜਾ ਕਰ ਲਾਂਗੇ, ਕੀ ਕਰਾਂਗੇ ਹੁਣ।
ਕਿ ਮੈਂ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਕਿਸੇ ਤਰ੍ਹਾਂ ਦਾ ਆਇਆ ਨਹੀਂ ਇੱਥੇ ਨਗਰ ਪੰਚਾਇਤ ਚ ਕੋਈ?
ਸਾਡੇ ਤਾਂ ਇੱਥੇ ਰਾਜੇ ਕੋਈ ਵੀ ਨਹੀਂ ਆਇਆਗਾ, ਕੋਈ ਨਹੀਂ ਆਇਆਗਾ।
ਹੂੰ ਹੂੰ
ਫਾਈਲਾਂ ਦੇ ਉਹ ਭਰੀਆਂ ਪੂਰੀਆਂ ਪੈਸੇ ਹੈਗੇ ਸਾਡੇ ਤਾਂ, ਉਹ ਨਹੀਂ ਕੋਈ ਆਈ। ਛੱਤਾਂ ਛੁੱਤਾਂ ਦੇ ਵੀ ਚੱਲ ਜੇ ਮਾੜੇ ਮੋਟੇ ਮਿਲ ਜਾ, ਅਗਲਾ ਬਦਲਾ ਲੂਗਾ। ਹੁਣ ਕਿੱਧਰ ਜੇ ਕੱਲ੍ਹ ਨੂੰ ਸਮਾਨ ਚੱਕ ਕੇ ਕਿਸੇ ਦੇ ਘਰੇ ਰੱਖਾਂਗੇ।
ਹੂੰ ਹਨਾ, ਲਾਈਟ ਵੀ ਨਹੀਂ ਆਈ ਹੋਣੀ ਪੰਜ ਚਾਰ ਦਿਨ।
ਨਹੀਂ, ਲਾਈਟ ਤਾਂ ਹੈਗੀ ਸੀ ਰਾਜੇ, ਜਿਹੜੀ ਚੀਜ਼ ਹੈਗੀ ਉਹ ਹੈਗੀ ਹੈ, ਲਾਈਟ ਹੈਗੀ ਹੈ।
ਹੂੰ ਹੂੰ
ਤੇ ਹੋਰ ਹੁਣ ਸਮਾਨ ਅੱਜ ਚੱਕਣਾ ਸੀ, ਹੁਣ ਫਿਰ ਮੀਂਹ ਪੈ ਗਿਆ।
ਮੈਂ ਤਾਂ ਕੀ ਅਹ, ਕਮਾਈ ਦਾ ਕੀ ਸਾਧਨ ਆ ਫਿਰ?
ਕਮਾਈ ਦਾ ਕੋਈ ਸਾਧਨ ਨਹੀਂ, ਮੁੰਡਾ ਗਾ ਉਹ ਬਸ ਪੰਪ ਤੇ ਲੱਗਿਆ ਪਿਆ।
ਹੂੰ
ਉਹ ਬਸ ਉਹ ਪਤਾ ਨਹੀਂ ਅੱਠ ਹਜ਼ਾਰ ਲੈਂਦਾ, ਪਤਾ ਨਹੀਂ ਸੱਤ ਹਜ਼ਾਰ ਲੈਂਦਾ ਗਾ, ਪਤਾ ਨਹੀਂ ਨੌ ਲੈਂਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ, ਬਸ ਇੰਨੇ ਕੀ ਲੈਂਦਾ, ਨੌ ਹਜ਼ਾਰ ਤਨਖਾਹ ਉਹਦੀ।
ਇਸ ਤਾਂ ਹੀ ਕਹਿ ਰਹੇ ਸੀਗੀ ਵੀ ਪ੍ਰਸ਼ਾਸਨ ਦੀ ਕਮੀ ਕਰਕੇ ਪਾਣੀ ਦਾ ਨਿਕਾਸ ਨਹੀਂ ਹੈਗਾ ਗਾ ਤੇ ਪਾਣੀ ਸਾਡੇ ਕਮਰਿਆਂ ਤੱਕ ਪਹੁੰਚ ਗਿਆ। ਬਾਲੇ ਦੀਆਂ ਛੱਤਾਂ ਨੇ, ਕਮਜ਼ੋਰ ਛੱਤਾਂ ਨੇ, ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਵੇਖਣ ਵੀ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ ਜੀ ਦੇਖਣ ਇੱਥੇ ਤਾਂ ਮੌਕੇ ਤੇ, ਹਾਂਜੀ।
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਹਾਲਾਤ, ਜਿਵੇਂ ਇੱਧਰ ਅੰਦਰ ਵਿਖਾਈਏ ਤਾਂ ਘਰ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ। ਬਹੁਤ ਮਾੜੇ ਹਾਲਾਤਾਂ ਤੋਂ ਗੁਜ਼ਰ ਰਿਹਾ ਇਹ ਵਾਰਡ ਨੰਬਰ ਸੱਤ।
ਮੇਰਾ ਫੌਜੀ ਸੁਰਜੀਤ ਸਿੰਘ ਜੀ, ਛੇ ਨੰਬਰ ਵਾਰਡ।
ਕੀ ਕਹੋਗੇ, ਕਿਉਂਕਿ ਦੇਖੋ ਘੱਗਰ ਦਾ ਜੇਕਰ ਪ੍ਰਕੋਪ ਜਿਹੜਾ ਉਹ ਪਤਾ ਨਹੀਂ ਕਦੋਂ ਹੋਊਗਾ, ਪਰ ਇੱਥੇ ਜਿਹੜਾ ਮੀਂਹ ਦੇ ਨਾਲ ਹੀ ਲੋਕ ਡੁੱਬੀ ਜਾਂਦੇ ਆ।
ਪ੍ਰੋਬਲਮ ਜ਼ਿਆਦਾ ਵੱਡੀ ਇਹ ਹੈ ਸਰ, ਜੋ ਕਿ ਪਾਣੀ ਇੱਧਰੋਂ ਸਾਰੇ ਸ਼ਹਿਰ ਦਾ ਪਾਣੀ ਆ ਘਰਾਂ 'ਚ ਆ ਰਿਹਾ ਛੇ ਨੰਬਰ ਵਾਰਡ 'ਚ। ਕੋਈ ਇੱਧਰ ਸੁਣਾਈ ਨਹੀਂ ਹੋ ਰਹੀ। ਇੱਧਰ ਜਿਹੜੇ ਲੀਡਰ ਆਉਂਦੇ ਨੇ, ਉਹ ਫੋਟੋਆਂ ਖਿਚਾਈਆਂ, ਆਪਣਾ ਨਾਲ ਦੇ ਨਾਲ ਬਾਹਰ ਦੀ ਬਾਹਰ ਨਿਕਲ ਜਾਂਦੇ ਨੇ। ਕੋਈ ਇਸ ਟਾਈਮ ਦੇਖ ਨਹੀਂ ਰਿਹਾ। ਸਾਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ। ਕਮ ਸੇ ਕਮ ਮੋਟਰਾਂ ਲਾ ਕੇ ਪਾਣੀ ਬਾਹਰ ਸਿੱਟਿਆ ਜਾਵੇ ਤੇ ਆਪਣੇ ਜੋ ਘਰਾਂ 'ਚ ਪਾਣੀ ਵੜ ਰਿਹਾ ਉਹ ਤ- ਮਕਾਨ ਨਾ ਡਿੱਗਣ।
ਹੂੰ ਕੀ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੱਕ ਕੋਈ ਪਹੁੰਚ ਕੀਤੀ ਆ?
ਕੋਈ ਪ੍ਰਸ਼ਾਸਨ ਕੋਈ ਆ ਹੀ ਨਹੀਂ ਰਿਹਾ ਇੱਧਰ। ਪ੍ਰਸ਼ਾਸਨ ਕੀ ਕਰੂ? ਕੋਈ ਪ੍ਰਸ਼ਾਸਨ ਇੱਧਰ ਕੋਈ ਆ ਨਹੀਂ ਰਿਹਾ, ਕੋਈ ਸੁਣਾਈ ਨਹੀਂ ਕਰ ਰਿਹਾ। ਵਿਚਾਰੇ ਲੱਗੇ ਨੇ ਜਿਨ੍ਹਾਂ ਦੇ ਪਰੇਸ਼ਾਨ ਨੇ, ਮਕਾਨ ਡਿੱਗ ਪਏ, ਕੀ ਕੌਣ ਜ਼ਿੰਮੇਵਾਰ ਹੈ?
ਸਾਰਾ ਗੰਦਾ ਪਾਣੀ ਨਾਲੇ ਦਾ, ਸਾਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ, ਸਾਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ, ਢਲਾਣ ਕਰ ਇੱਧਰ ਆ ਨਾਲੀ ਨੂੰ ਪਾਣੀ ਜਾਂਦਾ ਹੈ ਸਾਰਾ। ਪਹਿਲਾਂ ਵੀ ਆਉਂਦਾ ਹੈ, ਇਹ ਆਉਂਦਾ ਹੈ, ਪਰ ਜਿਹੜੇ ਇਹਦੇ 'ਚ ਚਾਰ ਪੰਜ ਮੋਟਰਾਂ ਲੱਗ ਜਾਣ, ਸਾਰਾ ਪਾਣੀ ਬਾਹਰ ਨਿਕਲ ਜੇ। ਲੀਡਰਾਂ ਤੇ ਇੱਧਰ ਕੋਈ ਆਉਂਦਾ ਨਹੀਂ, ਆਏ ਫੋਟੋ ਖਿੱਚੀ ਆ, ਦੇਖ ਕੇ ਬਸ ਬੱਲੇ ਬੱਲੇ ਕਰਕੇ ਬਹੁਤ ਅਸੀਂ ਕਰ ਗਏ ਕੁਛ, ਕੋਈ ਕੋਈ ਸੁਣਾਈ ਨਹੀਂ ਹੋ ਰਹੀ। ਜਿੱਥੋਂ ਸਰਕਾਰ ਦਾ ਵੀ ਕੰਮ ਬਣਦਾ, ਜੋ ਬਣੇ ਨੇ ਸਾਡੇ ਅਹੁਦੇਦਾਰ ਬਣੇ ਨੇ, ਪ੍ਰਧਾਨ ਆ, ਕੁਛ ਵੀ ਆ ਇੱਥੋਂ ਦੇ ਸਰਦੂਲਗੜ੍ਹ ਦੇ, ਉਹਨਾਂ ਦਾ ਵੀ ਦੇਖਣਾ ਚਾਹੀਦਾ ਵੀ ਇੱਧਰ ਕਿੱਡੀ ਪਰੇਸ਼ਾਨੀ।
ਬਿਲਕੁਲ, ਜਿਨ੍ਹਾਂ ਇਹ ਇਸ ਘਰ ਦੇ ਮਾਲਕ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਅਸੀਂ ਹਾਲਾਤ ਵੇਖੇ ਬਹੁਤ ਜ਼ਿਆਦਾ ਬੱਤਰ ਬਣੇ ਹੋਏ ਆ।
ਸਾਰੇ ਘਰਾਂ 'ਚ ਹੀ ਬੁਰਾ ਹਾਲ ਹੈ, ਗਰੀਬ ਬੰਦਾ ਕੀ ਕਰੂਗਾ?
ਬਈ ਕੀ ਕਹਿਣਾ ਚਾਹੋ?
ਕਹਿਣਾ ਤਾਂ ਇਹ ਚਾਹੁੰਦੇ ਆ ਜੀ, ਸਰਕਾਰਾਂ ਨਾਂ ਦੀਆਂ ਹੀ ਸਰਕਾਰਾਂ, ਜਿਹੜੇ ਆਉਂਦੇ ਆ ਕੋਈ ਘੱਗਰ ਤੇ ਆ ਕੇ ਆਪਦਾ ਫੋਟੋ ਖਿਚਾ ਕੇ ਮੁੜ ਜਾਂਦੇ ਆ।
ਹਾਂ, ਬਸ ਨਾ ਆਇਆ।
ਹੇਠਲੇ ਲੈਵਲ ਤੇ ਕੋਈ ਇੱਧਰ ਪਿੰਡ 'ਚ ਆ ਕੇ ਵੜਦਾ ਨਹੀਂ। ਇੱਧਰ ਆ ਕੇ ਦੇਖਣ ਨਾ ਵੀ ਕੀ ਹਾਲਾਤ ਨੇ। ਘੱਗਰ ਤੋਂ ਲੇਵਲ ਦੇਖ ਕੇ ਨਾ ਮੁੜਨ, ਪਿੱਛੋਂ ਦੱਸ ਦਿੰਦੇ ਆ ਜੀ ਇੰਨਾ ਹੋ ਗਿਆ, ਇੰਨਾ ਹੋ ਗਿਆ, ਇੰਨੀ ਉਤਰ ਗਈ। ਜਿਹੜੀ ਆਹ ਨਾਲੀ ਦਾ ਸਾਨੂੰ ਘੱਗਰ ਮਾ ਜਦੋਂ ਮਾਰੂ ਮਾਰੂ ਸਾਨੂੰ ਮੀਂਹ ਮਾਰੂ ਪਹਿਲਾਂ।
ਹੂੰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਘੱਗਰ ਟੁੱਟਿਆ ਸੀ ਉੱਥੋਂ ਬੰਨ, ਉਦੋਂ ਇੱਥੇ ਆਇਆ ਸੀ ਪਾਣੀ?
ਹੂੰ ਨਾ ਨਾ, ਇੱਥੇ ਤੁਪਕਾ ਨਹੀਂ ਆਇਆ ਕਿਤੇ ਵੀ। ਸਾਨੂੰ ਤਾਂ ਮੀਂਹ ਨੇ ਬਹੁਤ ਪਰੇਸ਼ਾਨ ਕਰ ਰੱਖਿਆ ਹੈਗਾ ਸਾਰੇ
ਸਾਰੇ ਸ਼ਹਿਰ ਦਾ ਪਾਣੀ
ਕੋਈ ਨਗਰ ਪੰਚਾਇਤ ਦੇ ਅਧਿਕਾਰੀ ਨੂੰ, ਕਿਸੇ ਐਸਡੀਐਮ, ਕਿਸੇ ਈਓ, ਕਿਸੇ ਨੂੰ ਤੁਸੀਂ ਫੋਨ ਕੀਤਾ, ਅਪਰੋਚ ਕੀਤੀ ਆ ਕੋਈ?
ਸ਼ਹਿਰ ਦਾ। ਨਾ ਜੀ, ਕੋਈ ਨਹੀਂ ਆਉਂਦਾ। ਘੱਗਰ ਤੋਂ ਦੇਖ ਕੇ ਮੁੜ ਜਾਂਦੇ ਆ, ਉਧਰ ਦੀ ਉਧਰ ਸੁੱਕਾ, ਇੱਧਰ ਕੋਈ ਨਹੀਂ ਆਉਂਦਾ ਦੇਖਣ। ਉਧਰ ਸੁੱਕੇ ਸੁੱਕੇ ਆ ਕੇ ਮੁੜ ਜਾਂਦੇ ਨੇ। ਆਪਦੀ ਵੀਡੀਓ ਬਣਾਈ ਜੀ, ਅਸੀਂ ਹਾਜ਼ਰੀ ਲਵਾਤੀ ਸੀ, ਅਸੀਂ ਐਂ ਕਰ ਲਿਆ ਜੀ। ਕੋਈ ਐਮ ਐਲ ਏ ਆ, ਕੋਈ ਮੰਤਰੀ ਆ, ਕੋਈ ਸੁਣਵਾਈ ਨਹੀਂ ਕਿਸੇ ਗੱਲ ਦੀ। ਇੱਥੇ ਘਰ ਪਾਟੀ ਜਾਂਦੇ ਆ, ਉਹ ਦੋ ਨਿੱਕੇ ਨਿੱਕੇ ਲਾ ਰੱਖੇ ਨੇਗੇ, ਉਹਨਾਂ ਨਾਲ ਕੀ ਬਣਦਾ? ਕੋਈ ਬਰਮੇ ਦਾ ਕਰਨ ਇੰਤਜ਼ਾਮ ਫੇਰ ਹੀ ਹੈ, ਫੇਰ ਨਿਕਲ ਸਕਦਾ।
ਚੰਗੇ ਚੱਲ ਦੋ ਤਿੰਨ।
ਇਹ ਹੁਣ ਚੌਵੀ ਘੰਟਿਆਂ ਛੱਤੀ ਘੰਟਿਆਂ 'ਚ ਪਾਣੀ ਨਿਕਲੂਗਾ, ਉਹਨਾਂ ਮੀਂਹ ਫੇਰ ਪੈ ਜਾਂਦਾ।
ਐਸਡੀਐਮ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਸੁਖਵਿੰਦਰ ਗੱਲ ਕਰ ਰਿਹਾ ਜੀ, NTV Punjabi ਤੋਂ ਪੱਤਰਕਾਰ ਜੀ।
ਹਾਂਜੀ ਹਾਂ।
ਸਰ ਇੱਕ ਸੱਤ ਨੰਬਰ ਵਾਰਡ ਬਿਲਕੁਲ ਘੱਗਰ ਦੇ ਨੇੜੇ ਆ ਜੀ, ਉੱਥੇ ਕੀ ਆ ਕੱਲਾ ਮੀਂਹ ਦਾ ਪਾਣੀ ਇੰਨਾ ਜ਼ਿਆਦਾ ਹੈ, ਲੋਕਾਂ ਦੇ ਘਰ ਪਾਟ ਰਹੇ ਆ ਜੀ, ਅਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ, ਸੀਵਰੇਜ ਬੰਦ ਆ ਜੀ, ਕੋਈ ਸੁਣ ਨਹੀਂ ਰਿਹਾ ਇੱਥੇ।
ਕਿਹੜਾ ਵਾਰਡ ਹੈ?
ਵਾਰਡ ਨੰਬਰ ਸੱਤ ਜੀ,
ਪੁਰਾਣਾ ਬਾਜ਼ਾਰ ਸਰਦੂਲਗੜ੍ਹ ਜੀ।
ਠੀਕ ਹੈ, ਕਹਿ ਦਿੰਦਾ, ਕੋਈ ਗੱਲ ਨਹੀਂ, ਕਹਿਣਾ।
ਪੁਰਾਣਾ ਬਾਜ਼ਾਰ ਸਰਦੂਲਗੜ੍ਹ। ਸਰ ਇੱਥੇ ਐ ਪੁਖਤਾ ਪ੍ਰਬੰਧ ਕਿਉਂ ਨਹੀਂ ਕਰ ਰਹੇ ਜੀ ਪ੍ਰਸ਼ਾਸਨਿਕ ਅਧਿਕਾਰੀ ਜੀ?
ਸਾਰੇ।
ਕਰਵਾ ਦਿੰਦੇ ਆ। ਨਗਰ ਕੌਂਸਲ ਨੂੰ ਕਿਹਾ ਤੁਸੀਂ ਇਹ ਸਭ ਬਾਰਿਸ਼ ਕਰਕੇ ਨਾ ਉਧਰ ਵੀ ਬੰਦ ਹੈ ਸੀਵਰੇਜ ਬੋਰਡ ਐਸਟੀਪੀ।
ਪਰ ਇੱਥੇ ਇਹ ਇਹ ਇਹੀ ਮੇਨ ਜਿਹੜਾ ਇਹੀ ਸੱਤ ਨੰਬਰ ਵਾਰਡ ਆ, ਚਾਰ ਦਿਨਾਂ ਤੋਂ ਬੰਦ ਆ ਜਨਾਬ।
ਇਹ ਬਸ ਤੁਸੀਂ ਨੋਟ ਕਰਾਤਾ, ਕੋਈ ਗੱਲ ਨਹੀਂ, ਨੋਟ ਕਰਾਤਾ ਨਾ, ਮੈਂ ਕਹਿ ਦਿੰਦਾ ਹੁਣ।
ਤੁਸੀਂ ਦੇਖਿਆ ਐਸਡੀਐਮ ਸਾਹਿਬ ਸਿਰਫ ਇਹੀ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ, ਨੋਟ ਕਰਵਾ ਦਿੰਨੇ ਆ। ਨੋਟ ਕਰਵਾਉਣ ਦਾ ਉਹਨਾਂ ਨੇ ਇੱਕ ਭਰੋਸਾ ਦਿੱਤਾ ਹੈ, ਪਰ ਇਹ ਚਾਹੀਦਾ ਸੀ ਕਿ ਇਹ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਚਾਰ ਦਿਨ ਪਹਿਲਾਂ ਆਉਣੇ ਚਾਹੀਦੇ ਸੀ, ਆਏ ਕਿਉਂ ਨਹੀਂ? ਇੱਕ ਵੱਡਾ ਸਵਾਲ ਹੈ, ਕਿਉਂਕਿ ਜਦੋਂ ਇੱਥੇ ਥੋੜੀ ਬਹੁਤੀ ਮੁਸੀਬਤ ਅਜੇ ਆਉਂਦੀ ਨਹੀਂ, ਅਜੇ ਇੱਕ ਸੰਕੇਤ ਆਉਂਦੇ ਨੇ, ਉਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇੱਥੇ ਆਉਣਾ ਚਾਹੀਦਾ ਸੀ, ਪਰ ਜਦੋਂ ਹੁਣ ਸਾਰਾ ਏਰੀਆ ਇੱਥੇ ਡੁੱਬਿਆ ਹੋਇਆ, ਉਦੋਂ ਪ੍ਰਸ਼ਾਸਨਿਕ ਅਧਿਕਾਰੀ ਇਹ ਕਹਿ ਰਹੇ ਨੇ ਕਿ ਅਸੀਂ ਨੋਟ ਕਰ ਲਿਆ, ਕਿਉਂਕਿ ਅਜੇ ਤੱਕ ਉਹਨਾਂ ਦੇ ਧਿਆਨ 'ਚ ਨਹੀਂ, ਉਹਨਾਂ ਦੇ ਨੋਟ ਦੇ ਵਿੱਚ ਹੀ ਹੈ ਨਹੀਂ, ਉਹਨਾਂ ਦੇ ਕਿਸੇ ਕਾਗਜ਼ ਦੇ ਉੱਤੇ ਨਹੀਂ ਲਿਖਿਆ ਕਿ ਸੱਤ ਨੰਬਰ ਵਾਰਡ ਡੁੱਬਿਆ ਹੋਇਆ ਹੈ। ਇਹ ਹਾਲਾਤ ਨੇ ਪ੍ਰਸ਼ਾਸਨ ਦੇ, ਤੇ ਹੁਣ ਵੇਖਣਾ ਇਹ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਆਪਦੇ ਕੁੰਭਕਰਨ ਦੀ ਨੀਂਦ ਤੋਂ ਜਾਗਦਾ ਹੈ ਜਾਂ ਫਿਰ ਲੋਕਾਂ ਨੂੰ ਇਦਾਂ ਹੀ ਡੁੱਬਦਿਆਂ ਛੱਡ ਦਿੰਦਾ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਰੁਖ ਕਰਾਂਗੇ। ਕੈਮਰਾ ਪਰਸਨ ਅਨਮੋਲ ਦੇ ਨਾਲ ਸੁਖਵਿੰਦਰ ਨਿੱਕੂ, N T V Punjabi, Sardulgarh ਤੋਂ।